ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਟਾਈਮ ਹੋ ਗਿਆ ਜੀ ਹੁਣ ਸਾਢੇ ਕੁ ਛੇ, ਪੌਣੇ ਕੁ ਸੱਤ ਦਾ ਟਾਈਮ ਹੈ ਤੇ ਤਰੀਕ ਅੱਜ ਹੈਗੀ ਹੈ ਬਾਰਾਂ ਅਗਸਤ, ਦਿਨ ਅੱਜ ਹੈਗਾ ਮੰਗਲਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਹੁਣ ਤੋਂ ਥੋੜੀ ਕੁ ਟਾਈਮ ਪਹਿਲਾਂ ਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਮੇਰੇ ਖਿਆਲ 'ਚ ਉਸ ਟਾਈਮ ਹੋਇਆ ਸੀ ਛੇ ਵੱਜ ਕੇ ਪੰਜ ਮਿੰਟ ਜਾਂ ਦਸ ਕੁ ਮਿੰਟ ਹੋਏ ਸੀ ਜਦੋਂ ਮੈਂ ਵੀਡੀਓ ਬਣਾਈ ਆ।
ਉਦੋਂ ਮੀਂਹ ਪੈ ਰਿਹਾ ਸੀ ਥੋੜਾ ਥੋੜਾ, ਤੇ ਰਾਤ ਵੀ ਮੀਂਹ ਪਿਆ ਜੀ। ਅੱਧੀ ਰਾਤ ਨੂੰ ਮੈਂ ਉੱਠੀ ਸੀ, ਉਦੋਂ ਵੀ ਮੀਂਹ ਪੈ ਰਿਹਾ ਸੀ। ਉਦੋਂ ਪਾਠ ਕਰਨ ਉੱਠੀ ਸੀ, ਉਦੋਂ ਬਾਅਦ ਫੇਰ ਸ਼ੁਰੂ ਹੋ ਗਿਆ ਸੀ। ਤੇ ਹੁਣ ਵੀ ਥੋੜਾ ਥੋੜਾ ਮੀਂਹ ਪੈ ਕੇ ਹਟਿਆ ਗਿਆ, ਤੇ ਹੁਣ ਵੀ ਹਲੇ ਮੌਸਮ ਐ ਹੋਇਆ ਪਿਆ ਵੀ ਹਲੇ ਮੀਂਹ ਹੋਰ ਆਊਗਾ। ਤੇ ਬਾਕੀ ਦੇਖਦੇ ਆਂਗੇ। ਬਾਕੀ ਗਰਮੀ ਦਾ ਥੋੜਾ ਜਿਹਾ ਅੱਗੇ ਨੂੰ ਫਰਕ ਤਾਂ ਪਿਆਗਾ, ਤੇ ਬਾਕੀ ਦਿਨ ਦੇ ਟਾਈਮ ਦੇਖੋ ਵੀ ਠੰਡਾ ਹੀ ਰਹਿੰਦਾ ਮੌਸਮ ਕਿ ਫੇਰ ਉਹ ਪੜਦਾ ਜੀ ਆਉਣ ਲੱਗ ਜਾਂਦੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਕੰਨੀ ਕੀ ਹਾਲ ਚਾਲ ਹੈ, ਮੀਂਹ ਪਿਆ ਜਾਂ ਨਹੀਂ ਪਿਆ, ਗਰਮੀ ਦਾ ਕੀ ਹਾਲ ਹੈ। ਤੇ ਬਾਕੀ ਵੀਡੀਓ ਦੇ ਵਿੱਚ ਅੱਜ ਮੈਂ ਹੋਰ ਵੀ ਬਹੁਤ ਹੀ ਸੋਹਣੀ ਇੰਟਰਸਟਿੰਗ ਜੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇੱਕ ਇਹੋ ਜਿਹੀ ਚੀਜ਼ ਜਿਹਨੂੰ ਮਤਲਬ ਕਿ ਚਾਹੇ ਖਾਣ ਦੇ ਨਾਲ ਲਾ ਲਓ, ਚਾਹੇ ਪੀਣ ਦੇ ਨਾਲ ਲਾ ਲਓ, ਮਤਲਬ ਸਾਰੀਆਂ ਤਰ੍ਹਾਂ ਦੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ। ਕੌਲਿਸਟਰੌਲ ਹੋਵੇ ਚਾਹੇ, ਦਿਲ ਵਾਸਤੇ ਤਾਂ ਉਹ ਇੱਕ ਤਰ੍ਹਾਂ ਦਾ ਅੰਮ੍ਰਿਤ ਆ ਉਹ ਚੀਜ਼, ਹਨਾ। ਦਿਲ ਵਾਸਤੇ, ਦਿਲ ਦੀ ਕੋਈ ਵੀ ਬਿਮਾਰੀ ਹੋਵੇ ਉਹਦੇ ਵਾਸਤੇ, ਸਰੀਰ ਵਿੱਚ ਕਿਤੇ ਵੀ ਬਲੋਕੇਜ ਹੋਵੇ ਉਹਨੂੰ ਬਹੁਤ ਛੇਤੀ ਖੋਲਦਾ ਗਾ ਉਹ, ਠੀਕ ਹੈ ਜੀ। ਬਾਕੀ ਸਾਹ ਦੀ ਬਿਮਾਰੀ ਹੋਵੇ ਕਿਸੇ ਨੂੰ, ਉਹਦੇ ਲਈ ਵੀ ਬਹੁਤ ਵਧੀਆ ਗਾ। ਤੇ ਬਾਕੀ ਬਲੱਡ ਸ਼ੂਗਰ, ਸ਼ੂਗਰ ਉਹਦੇ ਵਾਸਤੇ ਬਹੁਤ ਵਧੀਆ ਹੈ। ਜਿਵੇਂ ਆਪਾਂ ਨੂੰ ਥਕਾਵਟ ਨਹੀਂ ਹੋਈ ਰਹਿੰਦੀ ਸਰੀਰ ਨੂੰ ਬਹੁਤ ਜ਼ਿਆਦਾ, ਹਨਾ, ਸੁਸਤੀ ਜੀ ਰਹਿੰਦੀ ਹੈ, ਸਰੀਰ ਡਿੱਗੂ ਡਿੱਗੂ ਕਰਦਾ, ਤੇ ਉਹਦੇ ਵਾਸਤੇ ਵੀ ਉਹ ਬਹੁਤ ਵਧੀਆ ਚੀਜ਼ ਹੈ। ਤੇ ਉਹਨੂੰ ਕਿਵੇਂ ਲੈਣਾ ਹੈ ਤੁਸੀਂ, ਕਿਸ ਟਾਈਮ ਲੈਣਾ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਉਹ ਮਿਲੂਗੀ ਕਿੱਥੋਂ, ਤੇ ਫ੍ਰੀ ਦੇ ਵਿੱਚ ਹੀ ਮਿਲਣੀ ਆ। ਆਪਣੇ ਪਿੰਡਾਂ ਦੇ ਵਿੱਚ ਆਮ ਉਹ ਚੀਜ਼ ਹੁੰਦੀ ਹੈ, ਕਿਤੋਂ ਖਰੀਦਣ ਦੀ ਜ਼ਰੂਰਤ ਨਹੀਂ। ਸੋ ਵੀਡੀਓ ਤੇ ਬਣੇ ਰਹੋ ਤੁਸੀਂ।
ਲਓ ਜੀ, ਇੱਥੇ ਬਣ ਰਹੀਆਂ ਨੇ ਅਰਮਾਨ ਵਾਸਤੇ ਪੂਰੀਆਂ। ਤੇ ਤੁਹਾਨੂੰ ਪਤਾ ਹੀ ਹੈ ਨਾ, ਮੀਂਹ ਪੈ ਗਿਆ ਅੱਜ ਆਪਣੇ ਇੱਧਰ, ਤੇ ਛੋਲੇ ਬਣੇ ਹੋਏ ਸੀ ਰਾਤ ਦੇ, ਤੇ ਅਰਮਾਨ ਕਹਿੰਦਾ ਪੂਰੀਆਂ ਖਾਊਂ। ਫਿਰ ਉਹਦਾ ਡੈਡੀ ਕਹਿੰਦਾ ਮੈਂ ਵੀ ਪੂਰੀਆਂ ਖਾ ਕੇ ਜਾਊਂ ਤੇ ਲੈ ਕੇ ਵੀ ਪੂਰੀਆਂ ਜਾਊਂ। ਫਿਰ ਮੈਂ ਕਿਹਾ ਚੱਲ ਹੁਣ ਮੈਂ ਆਪਣੇ ਲਈ ਵੀ ਦੋ ਪੂਰੀਆਂ ਲਾ ਲੈਂਦੀ ਹਾਂ। ਦੇਖੋ ਕਿੰਨੀਆਂ ਵਧੀਆ ਬਣੀਆਂ। ਤੇ ਵੈਸੇ ਤਾਂ ਆਪਾਂ ਭਟੂਰੇ ਬਣਾਉਣੇ ਹੁੰਦੇ ਆ ਜਿਵੇਂ ਖਮੀਰਾ ਆਟਾ ਕਰਕੇ, ਹਨਾ, ਦਹੀਂ ਨਾਲ ਜਾਂ ਲੱਸੀ ਨਾਲ ਆਟਾ ਗੁੰਨ ਕੇ, ਪਰ ਫਿਰ ਹੁਣ ਆਪਣੇ ਕੋਲ ਇੰਨਾ ਟਾਈਮ ਹੈ ਨਹੀਂ ਸੀ, ਹੁਣ ਆਪਾਂ ਆਟੇ ਦੀਆਂ ਹੀ ਬਣਾਈਆਂ ਨੇ।
ਲਓ ਜੀ, ਇੱਥੇ ਮੇਰੀ ਪਲੇਟ ਤਿਆਰ ਹੋ ਗਈ। ਆਪਾਂ ਪਾ ਲਈ ਦਹੀਂ, ਛੋਲੇ ਪਾ ਲਏ, ਪੂਰੀ ਰੱਖ ਲਈ, ਪਿਆਜ਼, ਹਰੀ ਮਿਰਚ ਤੇ ਨਾਲ ਆ ਲੱਸੀ ਦਾ ਗਲਾਸ। ਤੇ ਅਰਮਾਨ ਨੇ ਖਾ ਲਈ, ਉਹਦੇ ਡੈਡੀ ਖਾ ਕੇ ਚਲੇ ਗਏ, ਬਾਕੀ ਸਭ ਨੇ ਖਾ ਲਈ, ਹੁਣ ਲੱਗੀ ਆਂ ਮੈਂ ਖਾਣ। ਤੇ ਚਲੋ ਜੀ, ਖਾ ਕੇ ਪੂਰੀਆਂ ਫਿਰ ਮਿਲਦੇ ਹਾਂ ਵੀਡੀਓ ਦੇ ਵਿੱਚ ਤੁਹਾਨੂੰ ਅੱਗੇ। ਹਾਂਜੀ, ਲਓ ਜੀ, ਹੁਣ ਇੱਥੇ ਹੋ ਗਿਆ ਜੀ ਟਾਈਮ ਦੁਪਹਿਰ ਦਾ। ਦੁਪਹਿਰ ਦੇ ਨਾ ਢਾਈ ਪੌਣੇ ਇੱਕ ਤਿੰਨ ਦਾ ਟਾਈਮ ਹੋ ਗਿਆ ਸੀ। ਮੈਂ ਕਿਹਾ ਚਲੋ ਫਟਾਫਟ ਭਾਂਡੇ ਧੋ ਲਈਏ ਤੇ ਫਿਰ ਉਦੋਂ ਬਾਅਦ ਸਬਜ਼ੀ ਪਾਣੀ ਦੀ ਤਿਆਰੀ ਸ਼ੁਰੂ ਹੋ ਗਈ ਸੀ, ਹਨਾ। ਤੇ ਕਿਉਂਕਿ ਮੈਨੂੰ ਇਹ ਸੀਗਾ ਵੀ ਸਬਜ਼ੀ ਤਾਂ ਮੈਂ ਸਾਜਰੇ ਧਰ ਰਹੀ ਸੀ, ਮੈਂ ਕਿਹਾ ਵੀ ਫਿਰ ਮੈਂ ਨਹਾ ਕੇ ਕੱਪੜੇ ਬਦਲ ਕੇ ਰੋਟੀ ਬਣਾਉਣ ਤੋਂ ਪਹਿਲਾਂ ਨਾ ਸਹਿਜ ਪਾਠ ਕਰਨਾ। ਤੇ ਅੱਜ ਨਾ ਮੈਨੂੰ ਦਸ ਗਿਆਰਾਂ ਕੁ ਵਜੇ ਟਾਈਮ ਹੀ ਨਹੀਂ ਮਿਲਿਆ ਸਹਿਜ ਪਾਠ ਕਰਨ ਦਾ, ਥੋੜ੍ਹਾ ਮੈਂ ਕੰਮ 'ਚ ਬਿਜ਼ੀ ਸੀਗੀ। ਤੇ ਜੇ ਆਪਾਂ ਘਰ ਵਿੱਚ ਹਨਾ ਸਹਿਜ ਪਾਠ ਪ੍ਰਕਾਸ਼ਿਤ ਕੀਤੇ ਹੋਏ ਆ, ਤੇ ਜੇ ਆਪਾਂ ਨੂੰ ਟਾਈਮ ਨਹੀਂ ਵੀ ਮਿਲਦਾ ਤਾਂ ਵੀ ਚਾਹੇ ਇੱਕ ਅੰਗ ਸਾਹਿਬ ਕਰੋ, ਪਰ ਨਾਗਾ ਨਾ ਪਾਓ ਕਦੇ ਵੀ।
ਤੇ ਮੈਂ ਕਿਹਾ ਵੀ ਚਲੋ ਹੁਣ ਮੇਰੇ ਕੋਲ ਟਾਈਮ ਹੋਊਗਾ ਤੇ ਮੈਂ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਵੀ ਆਪਾਂ ਹਾਜ਼ਰੀ ਲਾ ਸਕਦੇ ਹਾਂ ਦਸ ਪੰਦਰਾਂ ਮਿੰਟ ਦੀ। ਤੇ ਤਾਂ ਕਰਕੇ ਮੈਂ ਕਿਹਾ ਪਹਿਲਾਂ ਭਾਂਡੇ ਮਾਂਜ ਦੇਵਾਂ ਤੇ ਫਿਰ ਸਬਜ਼ੀ ਬਣਨੀ ਰੱਖ ਦੇਵਾਂ। ਤੇ ਫਿਰ ਮੈਂ ਆਟਾ ਵੀ ਗੁੰਨ ਕੇ ਰੱਖਤਾ ਸੀ। ਮੈਂ ਕਿਹਾ ਚਲੋ ਰੋਟੀ ਤਾਂ ਆਪਾਂ ਬਾਅਦ ਚੋਂ ਜਦੋਂ ਟਾਈਮ ਤੇ ਖਾਣੀ ਹੁੰਦੀ ਆ ਉਦੋਂ ਵੀ ਬਣਾ ਸਕਦੇ ਹਾਂ, ਕਿਉਂਕਿ ਮੇਨ ਤਾਂ ਹਨਾ ਸਬਜ਼ੀ, ਆਟਾ ਗੁੰਨਣ ਤੇ ਜਿਹੜਾ ਭਾਂਡਿਆਂ ਭੁੰਡਿਆਂ ਦਾ ਹੁੰਦਾ। ਤੇ ਜਿਹੜਾ ਦੁੱਧ ਆ ਉਹ ਵੀ ਆਪਣਾ ਗਰਮ ਕੀਤਾ ਹੋਇਆ ਸੀ, ਬਸ ਉਹਨੂੰ ਜਾਗ ਹੀ ਲਾਉਣਾ ਸੀਗਾ। ਤੇ ਲਓ ਜੀ, ਇੱਥੇ ਆਪਾਂ ਭਾਂਡੇ ਵੀ ਮਾਂਜ ਹਟੇ ਆ, ਥੋੜ੍ਹੀ ਜਿਹੀ ਮੈਂ ਸੈਲਫ ਦੀ ਸਫਾਈ ਜਿਹੀ ਵੀ ਕਰਤੀ ਆ ਤੇ ਆਹ ਜਿਹੜੇ ਡੱਬੇ ਡੁੱਬੇ ਧੋਤੇ ਸੀ ਉਹ ਵੀ ਸਾਈਡ ਤੇ ਰੱਖਤੇ। ਤੇ ਬਸ ਆਹ ਇੱਕ ਗੜਬੀ ਰਹਿੰਦੀ ਸੀ, ਮੈਂ ਫਿਰ ਫਟਾਫਟ ਇਹ ਵੀ ਧੋਤੀ। ਤੇ ਅੱਜ ਮੈਂ ਬਣਾ ਰਹੀ ਹਾਂ ਆਲੂ। ਅਰਮਾਨ ਮੈਨੂੰ ਪੁੱਛ ਕੇ ਹਟਿਆ, ਕਹਿੰਦਾ ਮੰਮੀ ਕੀ ਬਣਾਉਣ ਲੱਗੀ ਹੋ? ਮੈਂ ਕਿਹਾ ਵੀ ਆਲੂ ਦੀ ਬਣਾਉਣ ਲੱਗੀ ਹਾਂ ਸਬਜ਼ੀ। ਤੇ ਕਹਿੰਦਾ ਛੋਲੇ ਪਏ ਨੇ ਕੱਲ੍ਹ ਵਾਲੇ? ਮੈਂ ਕਿਹਾ ਹਾਂ ਪਏ ਨੇ। ਮੈਂ ਕਿਹਾ ਤੂੰ ਕੀ ਖਾਏਂਗਾ, ਆਲੂ ਖਾਏਂਗਾ ਜਾਂ ਛੋਲੇ ਖਾਏਂਗਾ? ਕਹਿੰਦਾ ਮੈਂ ਤਾਂ ਛੋਲੇ ਹੀ ਖਾਣੇ ਆ। ਤੇ ਮੈਂ ਕਿਹਾ ਚੱਲ ਤੂੰ ਖਾ ਲਈ ਵੀ ਪਏ ਨੇ, ਊਂ ਤਾਂ ਵੱਧ ਵੀ ਪਏ ਨੇ। ਤੇ ਮੈਂ ਕਿਹਾ ਪਰ ਅਸੀਂ ਤਾਂ ਹੁਣ ਤਾਜ਼ੀ ਸਬਜ਼ੀ ਬਣਾਵਾਂਗੇ ਹਨਾ, ਦੋ ਡੰਗ ਤਾਂ ਖਾਧੀ ਜਾਂਦੀ ਹੈ, ਤੀਜੇ ਤੀਜੇ ਡੰਗ 'ਚ ਨਹੀਂ ਦਿਲ ਕਰਦੀ ਹੈਗੀ ਖਾਣ ਨੂੰ ਹਨਾ ਉਹੀ ਸਬਜ਼ੀ। ਤੇ ਉਹ ਥੋੜ੍ਹੇ ਜਿਹੇ ਬਚੇ ਪਏ ਸੀ, ਕੌਲੀ ਕੁ ਵੱਡੀ ਕੁ ਕੌਲੀ ਬਚੇ ਪਏ ਸੀਗੇ। ਤੇ ਸਬਜ਼ੀ ਮੈਂ ਅੱਜ ਅੰਦਰ ਹੀ ਗੈਸ ਤੇ ਕੁੱਕਰ 'ਚ ਬਣਾਉਣੀ ਆ। ਇੱਕ ਤਾਂ ਕਾਰਨ ਇਹ ਸੀ ਹਨਾ, ਮੈਂ ਕਿਹਾ ਜੇ ਬਾਹਰ ਮੀਂਹ ਸ਼ੁਰੂ ਹੋ ਗਿਆ ਮੈਨੂੰ ਵਿੱਚੋਂ ਹਨਾ ਉੱਠ ਕੇ ਆਉਣਾ ਪਊਗਾ ਤੇ ਫਿਰ ਉਹਦੇ ਵਿੱਚ ਮਨ ਜਿਹਾ ਬੇਚੈਨ ਹੋ ਜਾਂਦਾ, ਹੋਰ ਵੀ ਮੈਨੂੰ ਉੱਠਣਾ ਪੈ ਗਿਆ ਹਨਾ। ਤੇ ਕਿਉਂਕਿ ਪਾਠ ਕਰਦੇ ਦਿਲ ਨਹੀਂ ਕਰਦਾ ਵਿੱਚੋਂ ਉੱਠਣ ਨੂੰ ਹਨਾ। ਤੇ ਬਾਕੀ ਇੱਕ ਕਾਰਨ ਇਹ ਵੀ ਸੀਗਾ, ਮੈਂ ਕਿਹਾ ਵੀ ਚਲੋ ਕੁੱਕਰ ਦੇ ਵਿੱਚ ਫਟਾਫਟ ਹਨਾ ਵੀ ਬਣ ਜੂਗੀ, ਤੇ ਕਿਉਂਕਿ ਫਿਰ ਆਪਾਂ ਰੋਟੀ ਵੀ ਲਾਉਣੀ ਆ, ਨਹੀਂ ਤਾਂ ਪਹਿਲਾਂ ਭੜਦਾਜ ਹੀ ਭਰ ਜਾਂਦੀ ਆ ਹਨਾ ਗਰਮੈਸ਼ ਰਸੋਈ ਦੇ ਵਿੱਚ, ਫਿਰ ਉਹਦੇ ਨਾਲ ਹੋਰ ਵੀ ਖੜ੍ਹਨ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ। ਤੇ ਲਓ ਜੀ, ਇੱਥੇ ਮੈਂ ਜਿਹੜੇ ਆਲੂ ਤੇ ਪਿਆਜ਼ ਆ ਉਹ ਹਨਾ ਚੰਗੀ ਤਰ੍ਹਾਂ ਧੋ ਕੇ ਆਪਾਂ ਛਿੱਲ ਲਏ ਸੀ। ਛਿੱਲ ਕੇ ਤੇ ਮੈਂ ਧੋ ਫਿਰ ਇੱਥੇ ਹੀ ਖੜ੍ਹ ਕੇ ਕੱਟਣ ਲੱਗ ਗਈ ਤੇ ਨਾਲ ਹੀ ਮੈਂ ਚਲਾ ਲਿਆ ਸੀ ਪੱਖਾ। ਮੈਂ ਕਿਹਾ ਜੇ ਮੈਂ ਬਾਹਰ ਚਲੀ ਗਈ ਨਾ, ਬੈਠ ਗਈ ਪੱਖਾ ਲਾ ਕੇ, ਫਿਰ ਦਿਲ ਨਹੀਂ ਕਰਨਾ ਹਨਾ ਹਵਾ ਦੇ ਵਿੱਚ ਉੱਠਣ ਨੂੰ। ਤੇ ਮੈਂ ਕਿਹਾ ਵੀ ਟਾਈਮ ਫਿਰ ਮੇਰਾ ਵੇਸਟ ਹੋ ਜਾਣਾ, ਵੀ ਮੈਨੂੰ ਆਏਂ ਆ ਵੀ ਵੱਧ ਤੋਂ ਵੱਧ ਜੇ ਅੰਗ ਸਾਹਿਬ ਆਪਣੇ ਅੱਜ ਹੋ ਜਾਣ ਤਾਂ ਵਧੀਆ, ਬਾਕੀ ਗੁਰੂ ਸਾਹਿਬ ਦਾ ਹੁਕਮ ਆ ਨਾ। ਤੇ ਬਾਕੀ ਮੈਂ ਦੇਖ ਰਹੀ ਸੀ ਬਾਹਰ, ਮੈਨੂੰ ਨਾ ਐਂ ਲੱਗਿਆ ਵੀ ਜਿਵੇਂ ਦੁਬਾਰਾ ਮੀਂਹ ਪੈਣ ਲੱਗ ਗਿਆ, ਕਿਉਂਕਿ ਕੱਪੜੇ ਪਾਏ ਹੋਏ ਸੀ ਆਪਣੇ ਧੋ ਕੇ, ਤੇ ਕੁਛ ਕੱਲ੍ਹ ਵਾਲੇ ਕੱਪੜੇ ਵੀ ਮੈਂ ਦੁਬਾਰਾ ਪਾਤੇ ਸੀ ਸੁੱਕਣੇ, ਜਿਹੜੇ ਮੈਨੂੰ ਐਂ ਜੇ ਲੱਗੇ ਨਾ ਵੀ ਸਲਾਬੇ ਜਿਹੇ ਨੇ, ਤੇ ਕੁਛ ਤਾਂ ਮੈਂ ਤਹਿ ਮਾਰ ਕੇ ਰੱਖਤੇ ਸੀ, ਕੁਛ ਵਾਲੇ ਤਾਰ ਤੇ ਪਏ ਸੀਗੇ। ਤੇ ਲਓ ਜੀ, ਇੱਥੇ ਮੈਂ ਤੜਕਾ ਲਾਉਣ ਲੱਗ ਗਈ ਸੀ ਤੇ ਆਪਣੇ ਸਰ੍ਹੋਂ ਦਾ ਤੇਲ ਵੀ ਖਤਮ ਹੋ ਗਿਆ ਸੀ। ਤੇ ਮੈਂ ਇਹਨਾਂ ਨੂੰ ਬਾਅਦ ਚੋਂ ਕਿਹਾ, ਮੈਂ ਕਿਹਾ ਮੇਰਾ ਸਰ੍ਹੋਂ ਦਾ ਤੇਲ ਖਤਮ ਹੋ ਗਿਆ ਤੇ ਵੀ ਤੁਸੀਂ ਮੈਨੂੰ ਪੰਜ ਲੀਟਰ ਫੇਰ ਲਿਆ ਦਿਓ ਹੁਣ। ਤੇ ਇੱਥੇ ਜੀ ਤੇਲ ਕੜ੍ਹ ਗਿਆ ਸੀ, ਆਪਾਂ ਜੀਰਾ ਪਾਤਾ ਸੀ, ਜੀਰਾ ਪਾ ਕੇ ਉਦੋਂ ਬਾਅਦ ਪਾਤੇ ਸੀ ਆਪਾਂ ਪਿਆਜ਼। ਤੇ ਪਿਆਜ਼ ਪਾ ਕੇ ਨਾ ਨਾਲ ਹੀ ਮੈਂ ਪਾਤਾ ਸੀ ਇਹਦੇ ਵਿੱਚ ਨੂਣ, ਕਿਉਂਕਿ ਨੂਣ ਜਦੋਂ ਆਪਾਂ ਨਾਲ ਹੀ ਪਾ ਦਿੰਦੇ ਆ ਨਾ ਤਾਂ ਪਿਆਜ਼ ਚੰਗੀ ਤਰ੍ਹਾਂ ਤੇ ਛੇਤੀ ਪੱਕ ਜਾਂਦੇ ਆ, ਉਹਨਾਂ 'ਚ ਕੱਚਾਪਣ ਜਿਹਾ ਨਹੀਂ ਰਹਿੰਦਾ। ਤੇ ਲਓ ਜੀ, ਆਪਣੇ ਪਿਆਜ਼ ਵੀ ਭੁੱਜ ਗਏ ਸੀ। ਫਿਰ ਮੈਂ ਇਹਦੇ ਵਿੱਚ ਪਾਤੀ ਸੀ ਮਿਰਚ, ਹਲਦੀ, ਤੇ ਨਾਲ ਹੀ ਇੱਥੇ ਮੈਂ ਪਾਈ ਸੀ ਦੇਗੀ ਮਿਰਚ। ਜਿਹੜੀ ਇਹ ਦੇਗੀ ਮਿਰਚ ਆ ਨਾ, ਵੈਸੇ ਤਾਂ ਆਪਾਂ ਸਬਜ਼ੀ 'ਚ ਨਹੀਂ ਪਾਉਂਦੇ, ਪਰ ਇਹ ਡੱਬੀ ਮੇਰੀ ਖੋਲੀ ਪਈ ਸੀਗੀ ਤੇ ਮੈਂ ਕਿਹਾ ਵੀ ਚਲੋ ਖਰਾਬ ਹੋ ਜੂਗੀ, ਵੀ ਆਪਾਂ ਇਹਨੂੰ ਇਸਤੇਮਾਲ ਹੀ ਕਰ ਲੈਂਦੇ ਹਾਂ ਹਨਾ। ਤੇ ਲਓ ਜੀ, ਮੈਂ ਤੜਕਾ ਵੀ ਆਪਣਾ ਬਣ ਗਿਆ ਤੇ ਆਪਾਂ ਆਲੂ ਵੀ ਪਾਤੇ ਤੇ ਪਾਣੀ ਵੀ ਪਾ ਕੇ ਇਹਨੂੰ ਕੁੱਕਰ ਨੂੰ ਬੰਦ ਕਰਕੇ ਮੈਂ ਚਲੀ ਗਈ ਸੀ ਨਹਾਉਣ ਫਿਰ। ਤੇ ਲਓ ਜੀ, ਇੱਥੇ ਮੈਂ ਨਹਾ ਕੇ ਆ ਗਈ ਸੀ, ਸਬਜ਼ੀ ਉਧਰ ਬਣ ਰਹੀ ਸੀ। ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਇੱਕ ਵਾਰੀ ਤੁਸੀਂ ਦੇਖ ਲਿਓ ਵਿੱਚ ਦੀ, ਤੇ ਕੱਪੜੇ ਬਦਲੇ ਸੀ। ਮੈਂ ਕਿਹਾ ਚਲੋ ਮੈਂ ਪਾਠ ਕਰ ਲਵਾਂ, ਕਿਉਂਕਿ ਮੈਨੂੰ ਨਾ ਐ ਹੁੰਦਾ ਵੀ ਜਦੋਂ ਪਾਠ ਕਰਨਾ, ਜਦੋਂ ਵੀ ਦਿਨੇ ਵੀ ਦੁਬਾਰਾ ਨਹਾ ਕੇ ਕੱਪੜੇ ਬਦਲ ਕੇ ਪਾਠ ਕਰਾਂ, ਫਿਰ ਮੈਨੂੰ ਨਹੀਂ ਤਾਂ ਮਨ 'ਚ ਨਾ ਵਹਿਮ ਜਿਹਾ ਰਹਿੰਦਾ ਬਸ। ਤੇ ਦੇਖ ਸਕਦੇ ਹੋ ਨਾ ਤੁਸੀਂ ਆਹ ਸਾਹਮਣੇ ਇਹ ਆਪਣੀ ਜਿਹੜੀ ਕਾਰਪੇਟ ਆ ਉਧਰਲੇ ਕਮਰੇ 'ਚ ਵਿਛਾਈ ਹੁੰਦੀ ਸੀ, ਉਧਰੋਂ ਮੈਂ ਚੱਕਤੀ ਇਹ, ਕਿਉਂਕਿ ਨਾ ਇਹਨਾਂ ਦੀ ਕਈ ਵਾਰੀ ਆਦਤ ਹੁੰਦੀ ਸੀ ਇਹ ਚੱਪਲਾਂ ਲੈ ਕੇ ਉੱਪਰ ਚੜ੍ਹ ਜਾਂਦੇ ਸੀਗੇ। ਤੇ ਫਿਰ ਮੈਂ ਇੱਧਰ ਚੰਗੀ ਤਰ੍ਹਾਂ ਸਾਫ਼ ਸਫਾਈ ਕਰਕੇ ਇਹਦੀ, ਤੇ ਇਹਦੇ ਤੇ ਹਲਕਾ ਜਿਹਾ ਪਾਣੀ ਵੀ ਮਾਰ ਲਿਆ ਸੀਗਾ ਆਪਾਂ, ਤੇ ਸਾਫ਼ ਜੀ ਕਰਕੇ ਇਹ, ਤੇ ਫਿਰ ਆਪਾਂ ਇੱਧਰ ਸੁਕਾ ਕੇ ਚੰਗੀ ਤਰ੍ਹਾਂ ਇੱਧਰ ਵਿਛਾ ਲਈ। ਮੈਂ ਕਿਹਾ ਇੱਧਰ ਤਾਂ ਚਲੋ ਆਪਾਂ ਚੱਪਲਾਂ ਲੈ ਕੇ ਵੀ ਨਹੀਂ ਆਉਂਦੇ, ਤੇ ਵੀ ਇੱਧਰ ਵਧੀਆ ਰਹੂਗੀ ਇਹ। ਤੇ ਉਹ ਮੇਰੇ ਹੱਥ 'ਚ ਹੈਗਾ ਹੁਕਮਨਾਮਾ, ਇਹ ਆਪਾਂ ਪਰਸੋਂ ਪਾਠ ਪ੍ਰਕਾਸ਼ ਕਰਵਾਇਆ ਗੁਰਦੁਆਰਾ ਸਾਹਿਬ, ਤੇ ਬਾਬਾ ਜੀ ਨੇ ਕਾਗਜ਼ ਉੱਪਰ ਹੁਕਮਨਾਮਾ ਆਪਾਂ ਨੂੰ ਲਿਖ ਕੇ ਦਿੱਤਾ। ਤੇ ਲਓ ਜੀ, ਹੁਣ ਤੁਸੀਂ ਵੀ ਥੋੜ੍ਹੀ ਦੇਰ ਬਾਣੀ ਦਾ ਆਨੰਦ ਮਾਣਿਓ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੇ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੇ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤਾਂ ਤੇ ਮੋਹ ਧਾਰੀ ਓਟ ਗੋਪਾਲ, ਸਰਨ ਪਰਿਓ ਪੂਰਨ ਪਰਮੇਸ਼ਰ। ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਰਤ ਭਿਆਲ ਭੂ ਮੰਡਲ, ਸਗਲ ਵਿਆਪੈ ਮਾਈ। ਜੀ ਉਧਾਰਨ ਸਭ ਕੁਝ ਤਾਰਨ, ਹਰ ਹਰ ਨਾਮ ਧਿਆਏ। ਨਾਨਕ ਨਾਮ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ।
ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਤੋਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲੇਖ ਲੇਖ ਧਰਮ ਵਿਚਾਰੇ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸੁਆਰੇ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆਂ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ।
ਹਾਂਜੀ, ਹੁਣ ਟਾਈਮ ਹੋ ਗਿਆ ਜੀ ਆਥਣ ਦਾ ਸਵਾ ਛੇ, ਛੇ ਵੱਜ ਕੇ ਅਠਾਰਾਂ ਮਿੰਟ ਹੋ ਗਏ ਨੇ ਤੇ ਬਾਕੀ ਹੁਮਸ ਬਹੁਤ ਹੋਈ ਪਈ ਹੈ, ਗਰਮੀ ਬਹੁਤ ਜ਼ਿਆਦਾ ਗੀ। ਤੇ ਬਾਕੀ ਮੀਂਹ ਤਾਂ ਨਹੀਂ ਹਲੇ ਮਤਲਬ ਕਿ ਹੁਣ ਇਸ ਟਾਈਮ ਪੈ ਰਿਹਾ, ਮੌਸਮ ਜ਼ਰੂਰ ਹੋਇਆ ਪਿਆ ਮੀਂਹ ਵਾਲਾ, ਤਾਂ ਹੋ ਸਕਦਾ ਕੱਲ ਦੀ ਤਰ੍ਹਾਂ ਜਿਵੇਂ ਰਾਤ ਕੱਲ ਮੀਂਹ ਆਇਆ ਸੀ, ਅੱਜ ਵੀ ਰਾਤ ਨੂੰ ਆ ਜੇ। ਤੇ ਬਾਕੀ ਹੁਣ ਮੈਂ ਤੁਹਾਡੇ ਨਾਲ ਇੱਕ ਬਹੁਤ ਵਧੀਆ ਚੀਜ਼ ਸ਼ੇਅਰ ਕਰਨ ਲੱਗੀ ਹਾਂ, ਬਹੁਤ ਹੀ ਗੁਣਾਕਾਰੀ ਹੈ, ਬਿਲਕੁਲ ਫ੍ਰੀ ਦੇ ਵਿੱਚ ਹੀ ਆਪਾਂ ਨੂੰ ਇਹ ਮਿਲ ਜਾਂਦਾ। ਇਹਦੇ ਨਾਲ ਹਰ ਤਰ੍ਹਾਂ ਦੀ ਬਿਮਾਰੀ ਠੀਕ ਹੁੰਦੀ ਹੈ ਤੇ ਕਿਵੇਂ ਇਹਨੂੰ ਤੁਸੀਂ ਖਾਣਾ ਜਾਂ ਪੀਣਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿੱਥੋਂ ਮਿਲੂਗਾ ਉਹ ਵੀ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਪਲੀਜ਼ ਬਹੁਤ ਧਿਆਨ ਨਾਲ ਸੁਣਿਓ, ਕਿਉਂਕਿ ਕਈ ਵਾਰੀ ਨਾ ਫਿਰ ਬਾਅਦ ਚ ਕਮੈਂਟ ਆਉਂਦੇ ਦੀਦੀ ਵੀ ਕਿਵੇਂ ਇਹਨੂੰ ਖਾਣਾ, ਕਿਵੇਂ ਇਹਨੂੰ ਪੀਣਾ। ਸੋ ਇਸ ਕਰਕੇ ਮੈਂ ਹਰ ਇੱਕ ਚੀਜ਼ ਵੀਡੀਓ ਦੇ ਵਿੱਚ ਹੀ ਸ਼ੇਅਰ ਕਰੂੰਗੀ, ਸੋ ਧਿਆਨ ਨਾਲ ਸੁਣਿਓ। ਇਹ ਹੈ ਜੀ ਆਪਾਂ ਕਹਿੰਦੇ ਨੇ ਸੱਕ। ਤੁਸੀਂ ਸੋਚੋਗੇ ਵੀ ਇਹ ਕਿਸ ਚੀਜ਼ ਦਾ ਸੱਕ ਆ ਗਿਆ। ਇਹ ਹੈਗਾ ਜੀ ਅਰਜੁਨ ਦਾ ਦਰਖਤ। ਮੈਂ ਇੱਥੇ ਇੱਕ ਸਕਰੀਨਸ਼ਾਟ ਲਾ ਦੂੰਗੀ, ਫੋਟੋ ਲਾ ਦੂੰਗੀ ਵੀ ਅਰਜੁਨ ਦਾ ਦਰਖਤ ਕਿਹੜਾ ਹੁੰਦਾ, ਦੇਖਣ 'ਚ ਕਿਹੋ ਜਿਹਾ ਹੁੰਦਾ, ਉਹਦੇ ਪੱਤੇ ਕਿਹੋ ਜਿਹੇ ਹੁੰਦੇ ਜਾਂ ਉਹਨੂੰ ਕੀ ਚੀਜ਼ ਲੱਗਦੀ ਹੈ, ਜਦੋਂ ਪਤਾ ਚੱਲੂ ਵੀ ਅਰਜੁਨ ਦਾ ਦਰਖਤ ਹੈ। ਸਾਡੇ ਇੱਥੇ ਪਿੰਡ 'ਚ ਵੀ ਹੈਗਾ, ਚੰਡੀਗੜ੍ਹ ਤਾਂ ਇਹ ਬਹੁਤ ਹੀ ਜ਼ਿਆਦਾ ਨੇ, ਹੋ ਸਕਦਾ ਤੁਹਾਡੇ ਪਿੰਡ 'ਚ ਵੀ ਹੋਵੇ ਜਾਂ ਨਾਲ ਦੇ ਕਿਸੇ ਪਿੰਡ 'ਚ ਹੋਵੇ, ਜਾਂ ਤੁਸੀਂ ਪਤਾ ਕਰ ਸਕਦੇ ਹੋ ਕਿਤੇ ਤੁਹਾਡੇ ਆਸ-ਪਾਸ ਹੋਵੇ, ਤੇ ਤੁਸੀਂ ਉਹ ਤੋਂ ਕੀ ਕਰਨਾ, ਸੱਕ ਲਾਹ ਲੈਣਾ, ਠੀਕ ਹੈ। ਤੇ ਹੁਣ ਇਹਨੂੰ ਕਰਨਾ ਕੀ ਹੈ, ਦੋ ਤਰੀਕੇ ਨੇ, ਜਾਂ ਤਾਂ ਤੁਸੀਂ ਇਹਨੂੰ ਉਬਾਲ ਕੇ ਵੀ ਲੈ ਸਕਦੇ ਹੋ ਜਾਂ ਫਿਰ ਤੁਸੀਂ ਇਹਦਾ ਪਾਊਡਰ ਵੀ ਬਣਾ ਕੇ ਰੱਖ ਸਕਦੇ ਹੋ, ਠੀਕ ਹੈ। ਇਹਨੂੰ ਸੁਕਾ ਲਓ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਸੁਕਾ ਕੇ ਇਹਦਾ ਪਾਊਡਰ ਬਣਾ ਲਓ, ਠੀਕ ਹੈ। ਇਹਦੇ ਨਾਲ ਹੋਊਗਾ ਹੋਊਗਾ ਕੀ, ਪਹਿਲਾਂ ਆਪਾਂ ਉਹ ਗੱਲ ਕਰਦੇ ਹਾਂ, ਫਿਰ ਲੈਣਾ ਕਿਵੇਂ ਉਹ ਵੀ ਦੱਸੂਗੀ।
ਤੁਹਾਡੀ ਸਰੀਰ ਦੇ ਵਿੱਚ ਕਿਤੇ ਵੀ ਬਲੋਕੇਜ ਹੋਵੇ, ਉਹਨੂੰ ਬਹੁਤ ਛੇਤੀ ਖੋਲਦਾ ਇਹ, ਕਿਉਂਕਿ ਗਰਮ ਹੁੰਦਾ। ਹੁਣ ਕਈ ਲੋਕ ਮੈਨੂੰ ਇਹ ਵੀ ਕਮੈਂਟ ਕਰ ਸਕਦੇ ਨੇ ਵੀ ਦੀਦੀ ਇਹ ਤਾਂ ਗਰਮ ਹੈ, ਹਨਾ। ਤੇ ਦੇਖੋ ਜੀ, ਜਿਹੜਾ ਕੌਲਿਸਟਰੌਲ ਨੂੰ ਘਟਾਉਣ ਵਾਲੀ ਦਵਾਈ ਹੁੰਦੀ ਹੈ ਨਾ, ਉਹ ਕਿਡਨੀਆਂ ਤੇ ਅਸਰ ਪਾਉਂਦੀ ਆ, ਕਿਉਂਕਿ ਮੇਰੀ ਮੰਮੀ ਦੀ ਕੌਲਿਸਟਰੌਲ ਦੀ ਦਵਾਈ ਚੱਲਦੀ ਸੀ ਤੇ ਮੈਂ ਉਹ ਤੇ ਆਪ ਜਿਹੜਾ ਲਿਖਿਆ ਹੋਇਆ ਪੜ੍ਹਿਆਗਾ ਵੀ ਉਹ ਕਿਡਨੀਆਂ ਤੇ ਅਸਰ ਪਾਉਂਦੀ ਆ। ਜਿਹੜੀਆਂ ਅੰਗਰੇਜ਼ੀ ਦਵਾਈਆਂ ਹੁੰਦੀਆਂ, ਜੇ ਉਹਦੇ ਇੱਕ ਫਾਇਦੇ ਹੁੰਦੇ ਆ, ਦਸ ਨੁਕਸਾਨ ਹੁੰਦੇ ਆ, ਆਪਣੇ ਜਿਹੜੇ ਬਾਕੀ ਦੇ ਔਰਗਨ ਆ ਉਹਨਾਂ ਨੂੰ ਖਰਾਬ ਕਰਦੀਆਂ ਉਹ। ਪਰ ਜਿਹੜੀਆਂ ਦੇਸੀ ਚੀਜ਼ਾਂ ਹੁੰਦੀਆਂ ਜੀ, ਇਹਨਾਂ ਦੇ ਮਤਲਬ ਕਿ ਫਾਇਦੇ ਬਹੁਤ ਜ਼ਿਆਦਾ ਹੁੰਦੇ ਆ। ਹੁਣ ਦੇਖੋ, ਜਿਹੜਾ ਕੌਲਿਸਟਰੌਲ ਆ, ਗਰਮ ਚੀਜ਼ਾਂ ਨਾਲ ਹੀ ਘਟਦਾ, ਠੰਡੀ ਚੀਜ਼ ਨਾਲ ਕਦੇ ਵੀ ਕੌਲਿਸਟਰੌਲ ਨਹੀਂ ਘਟਦਾ, ਠੀਕ ਆ ਨਾ। ਗਰਮ ਚੀਜ਼ ਨਾਲ ਹੀ ਖੂਨ ਪਿਘਲੂਗਾ, ਖੂਨ ਗਾੜਾ ਹੁੰਦਾ ਉਹਦੀ ਕੌਲਿਸਟਰੌਲ ਹੁੰਦਾ। ਸੋ ਇਹ ਗੱਲ ਧਿਆਨ ਨਾਲ ਦੇਖਿਓ, ਸੁਣਿਓ ਵੀ ਗਰਮ ਚੀਜ਼ਾਂ ਨਾਲ ਹੀ ਕੌਲਿਸਟਰੌਲ ਘਟੂਗਾ, ਠੰਡੀ ਚੀਜ਼ ਨਾਲ ਕਦੇ ਨਹੀਂ ਘਟਦਾ, ਕਿਉਂਕਿ ਗਰਮ ਚੀਜ਼ ਖਾਵਾਂਗੇ ਤਾਂ ਹੀ ਤਾਂ ਖੂਨ ਪਤਲਾ ਹੁੰਦਾ ਆਪਣਾ, ਠੀਕ ਹੈ। ਤੇ ਜੇ ਆਪਾਂ ਠੰਡੀ ਚੀਜ਼ ਖਾਵਾਂਗੇ ਤਾਂ ਹੋਰ ਖੂਨ ਗਾੜਾ ਹੁੰਦਾ। ਇਸੇ ਕਰਕੇ ਤਾਂ ਸਰਦੀਆਂ ਦੇ ਵਿੱਚ ਆਪਾਂ ਨੂੰ ਥੋੜੀ ਥੋੜੀ ਪੇਨ ਵੀ ਹੋਣ ਲੱਗ ਜਾਂਦੀ ਹੈ। ਜਿਨ੍ਹਾਂ ਨੂੰ ਕੌਲਿਸਟਰੌਲ ਹੁੰਦਾ ਨਾ, ਉਹਨਾਂ ਨੂੰ ਮਤਲਬ ਕਿ ਆਪਦੇ ਦਿਲ ਵਾਲੇ ਪਾਸੇ ਹਲਕਾ ਹਲਕਾ ਦਰਦ ਹੋਣ ਲੱਗ ਜਾਂਦਾ। ਕਿਉਂ? ਕਿਉਂਕਿ ਖੂਨ ਹੋਰ ਜ਼ਿਆਦਾ ਗਾੜਾ ਹੋ ਜਾਂਦਾ, ਜੰਮ ਜੰਮ ਜਾਂਦਾ ਮਤਲਬ ਠੰਡ ਦੇ ਵਿੱਚ, ਹਨਾ। ਤੇ ਇਹ ਤੁਸੀਂ ਪਾਊਡਰ ਬਣਾ ਕੇ ਵੀ ਰੱਖ ਸਕਦੇ ਹੋ ਜਾਂ ਤੁਸੀਂ ਇਹਨੂੰ ਉਬਾਲ ਕੇ ਲੈ ਲੈਣਾ। ਤੇ ਇਹਦੇ ਨਾਲ ਹੋਰ ਕੀ ਹੋਊਗਾ? ਤੁਹਾਨੂੰ ਸਾਹ ਦੀ ਪ੍ਰੋਬਲਮ ਉਹ ਠੀਕ ਹੋ ਜਾਂਦੀ ਹੈ, ਠੀਕ ਹੈ। ਤੁਹਾਨੂੰ ਸੁਸਤੀ ਹੋਵੇ, ਥਕਾਵਟ ਬਹੁਤ ਰਹਿੰਦੀ ਹੋਵੇ, ਤੇ ਮੈਂ ਨਾ ਇਹ ਪਹਿਲਾਂ ਆਪ ਲੈ ਕੇ ਦੇਖਿਆ, ਫੇਰ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਐ ਨਹੀਂ ਵੀ ਮੈਂ ਬਸ ਸੁਣਿਆ ਤੇ ਸ਼ੇਅਰ ਕਰਤਾ, ਕਿਉਂਕਿ ਮੈਨੂੰ ਨਾ ਮਹੀਨੇ ਡੇਢ ਮਹੀਨੇ ਤੋਂ ਇੱਕ ਪ੍ਰੋਬਲਮ ਆ ਰਹੀ ਸੀ। ਮੇਰਾ ਸਰੀਰ ਬਹੁਤ ਡਿੱਗੂ ਡਿੱਗੂ ਕਰਦਾ ਸੀ, ਹਰ ਟਾਈਮ ਥਕਾਵਟ ਰਹਿੰਦੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਨੂੰ ਹੋ ਕੀ ਰਿਹਾ। ਮੈਨੂੰ ਪਹਿਲਾਂ ਮੈਂ ਸੋਚਿਆ ਵੀ ਸ਼ਾਇਦ ਖੂਨ ਦੀ ਘਾਟ ਆ, ਫਿਰ ਮੈਨੂੰ ਲੱਗਿਆ ਵੀ ਹੋ ਸਕਦਾ ਮੇਰਾ ਖੂਨ ਗਾੜਾ ਹੋਵੇ, ਉਹਦਾ ਕਰਕੇ ਮੈਨੂੰ ਹੋ ਰਿਹਾ, ਪਰ ਮੈਂ ਟੈਸਟ ਨਹੀਂ ਸੀ ਕਰਾਇਆ। ਤੇ ਤੁਸੀਂ ਦੇਖਿਆ ਹੋਣਾ ਪਹਿਲਾਂ ਮੈਂ ਵੀਡੀਓ ਬਹੁਤ ਘੱਟ ਪਾਈਆਂ ਨੇ ਪਿੱਛੇ ਜੋ, ਇਸੇ ਕਰਕੇ ਕਿਉਂਕਿ ਕੰਮ ਕਰਕੇ ਥਕਾਵਟ ਇੰਨੀ ਹੋ ਜਾਂਦੀ ਸੀ ਕਿ ਵੀਡੀਓ ਬਣਾਉਣ ਦੀ ਹਿੰਮਤ ਹੀ ਨਹੀਂ ਸੀ ਰਹਿੰਦੀ। ਪਰ ਫਿਰ ਮੈਂ ਇਹਦੇ ਬਾਰੇ ਬਹੁਤ ਸੁਣਿਆ ਸੀ, ਫਿਰ ਮੈਂ ਕਿਹਾ ਚਲੋ ਹੁਣ ਮੈਂ ਇਹਨੂੰ ਅਜਮਾ ਕੇ ਦੇਖਦੀ ਹਾਂ। ਤੇ ਇਹ ਥਕਾਵਟ ਜਿਹੜੀ ਸਰੀਰ ਦੇ ਵਿੱਚ ਸੁਸਤੀ, ਉਹਨੂੰ ਸਾਰੀ ਨੂੰ ਖਤਮ ਕਰਦਾ, ਐਨਰਜੀ ਪੈਦਾ ਕਰਦਾ ਆਪਣੇ ਸਰੀਰ ਦੇ ਵਿੱਚ, ਠੀਕ ਆ। ਤੇ ਉਹਦੇ ਨਾਲ ਹੀ ਬਲੱਡ ਸ਼ੂਗਰ ਹੋਵੇ, ਸ਼ੂਗਰ ਦੀ ਬਿਮਾਰੀ ਹੋਵੇ, ਉਹਦੇ ਲਈ ਹੀ ਅੰਮ੍ਰਿਤ ਹੈ ਇੱਕ ਤਰ੍ਹਾਂ ਦਾ, ਠੀਕ ਹੈ ਜੀ। ਤੇ ਜਿਵੇਂ ਆਪਣੀਆਂ ਕਈ ਇਹੋ ਜਿਹੀਆਂ ਪ੍ਰੋਬਲਮਸ ਹੁੰਦੀਆਂ ਜਿਨ੍ਹਾਂ ਦੇ ਕਰਕੇ ਆਪਣੇ ਸਰੀਰ ਦੇ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ ਪੈਦਾ ਹੁੰਦੀਆਂ ਜਾਂ ਹੋਰ ਕਈ ਭਿਆਨਕ ਬਿਮਾਰੀਆਂ ਪੈਦਾ ਹੁੰਦੀਆਂ, ਇਹ ਉਹਨਾਂ ਚੀਜ਼ਾਂ ਨੂੰ ਵੀ ਘਟਾਉਂਦਾ ਤੇ ਇਮਿਊਨਿਟੀ ਨੂੰ ਇੰਨਾ ਜ਼ਿਆਦਾ ਸਟਰੋਂਗ ਕਰ ਦਿੰਦਾ ਆਪਣੇ ਸਰੀਰ ਦੇ ਅੰਦਰ ਕਿ ਇਹ ਬਿਮਾਰੀਆਂ ਫਿਰ ਸਾਡੇ ਸਰੀਰ ਦੇ ਵਿੱਚ ਛੇਤੀ ਐਂਟਰ ਨਹੀਂ ਹੋ ਸਕਦੀਆਂ। ਤੇ ਹੁਣ ਆਪਾਂ ਗੱਲ ਕਰਦੇ ਇਹਨੂੰ ਲੈਣਾ ਕਿਵੇਂ ਆ। ਜੇ ਤਾਂ ਤੁਸੀਂ ਇਹਨੂੰ ਪਾਊਡਰ ਬਣਾ ਲਿਆ, ਫਿਰ ਤਾਂ ਤੁਸੀਂ ਇੱਕ ਛੋਟਾ ਚਮਚ ਸਵੇਰੇ ਲੈ ਕੇ ਨਾਲ ਕੋਸਾ ਜਿਹਾ ਪਾਣੀ, ਗੁਣਗੁਣਾ ਪਾਣੀ, ਉਹ ਪੀ ਲਓ, ਠੀਕ ਹੈ ਜੀ, ਨਿਰਨੇ ਕਾਲਜੇ, ਠੀਕ ਹੈ ਜੀ। ਰੋਟੀ ਤੋਂ ਹੁਣ ਕਈ ਕਹਿ ਸਕਦੇ, ਕਹਿਣਗੇ ਰੋਟੀ ਤੋਂ ਬਾਅਦ ਲੈ ਸਕਦੇ ਆ ਜਾਂ ਆਥਣ ਵੇਲੇ ਲੈ ਸਕਦੇ ਆ। ਨਹੀਂ ਜੀ, ਨਿਰਨੇ ਕਾਲਜੇ ਹੀ ਲੈਣਾ।
ਜਾਂ ਫਿਰ ਤੁਸੀਂ ਇਹ ਕਰ ਸਕਦੇ ਹੋ ਵੀ ਜਿਹੜਾ ਇੱਕ ਚਮਚ ਦਾ ਪਾਊਡਰ ਹੈ, ਉਹਨੂੰ ਤੁਸੀਂ ਇੱਕ ਗਲਾਸ ਵਿੱਚ ਰਾਤ ਨੂੰ ਭਿਉਂ ਕੇ ਰੱਖ ਦਿਓ, ਤੜਕੇ ਉੱਠੋ ਨਿਰਨੇ ਕਾਲਜੇ ਉਹ ਪਾਣੀ ਪੀ ਲਓ। ਜਾਂ ਫਿਰ ਇਹ ਹੋ ਸਕਦਾ ਵੀ ਤੁਸੀਂ ਇੱਕ ਚਮਚ ਇੱਕ ਗਲਾਸ 'ਚ ਭਿਉਂ ਕੇ ਰੱਖ ਦਿਓ, ਤੜਕੇ ਉੱਠੋ ਉਹਨੂੰ ਗੈਸ ਤੇ ਰੱਖੋ, ਜਦੋਂ ਇੱਕ ਗਲਾਸ ਅੱਧਾ ਗਲਾਸ ਰਹਿ ਜੇ ਪਾਣੀ ਦਾ ਤਾਂ ਉਹਨੂੰ ਛਾਣ ਕੇ ਪੀ ਲਓ। ਮਰਜ਼ੀ ਤੁਹਾਡੀ ਹੈ, ਜੇ ਮਰਜ਼ੀ ਕਰ ਲਓ। ਜਾਂ ਫਿਰ ਤੁਸੀਂ ਕੀ ਕਰ ਸਕਦੇ ਹੋ, ਇਹ ਸੱਕ ਲੈ ਲਓ, ਇੰਨਾ ਕੁ ਸੱਕ ਲੈਣਾ ਤੁਸੀਂ ਵੀ ਹਿਸਾਬ ਲਾ ਲੈਣਾ ਵੀ ਜੇ ਇਹਨੂੰ ਅਸੀਂ ਪੀਸਾਂਗੇ ਤਾਂ ਇਹਦਾ ਇੱਕ ਚਮਚ ਬਣਨਾ ਚਾਹੀਦਾ। ਇਹ ਨਾ ਹੋਵੇ ਵੀ ਤੁਸੀਂ ਇੰਨਾ ਸੱਕ ਪਾ ਲਿਆ ਹਨਾ ਜਾਂ ਇੰਨਾ ਪਾ ਲਿਆ, ਨਹੀਂ, ਜ਼ਿਆਦਾ ਨਹੀਂ ਪਾਉਣਾ ਹੈਗਾ। ਤੁਸੀਂ ਇੰਨਾ ਕੁ ਸੱਕ ਪਾਉਣਾ ਵੀ ਜਿਹਦੇ ਨਾਲ ਇੱਕ ਚਮਚ ਪਾਊਡਰ ਬਣੇ ਇਹਦਾ, ਇੰਨਾ ਕੁ ਤੁਸੀਂ ਅੰਦਾਜ਼ੇ ਨਾਲ, ਠੀਕ ਹੈ। ਸੋ ਇਹ ਗੱਲ ਦਾ ਧਿਆਨ ਰੱਖਣਾ ਕਿ ਤੁਸੀਂ ਕਹਿ ਦੋ ਵੀ ਵੱਧ ਲੈ ਲਈਏ, ਵੀ ਵੱਧ ਖਾਣੀ ਛੇਤੀ ਫਾਇਦਾ ਫਾਇਦਾ ਹੋ ਜੂ, ਨਹੀਂ, ਥੋੜੀ ਥੋੜੀ ਚੀਜ਼ ਜਿਵੇਂ ਦੱਸੀ ਜਾਂਦੀ ਜਾਂ ਹਨਾ ਆਪਾਂ ਨੂੰ ਦੂਸਰੇ ਦੱਸਦੇ ਨੇ ਉਵੇਂ ਆਪਾਂ ਨੂੰ ਲੈਣੀ ਚਾਹੀਦੀ ਆ। ਜੇ ਆਪਾਂ ਲੋੜ ਤੋਂ ਜ਼ਿਆਦਾ ਲਵਾਂਗੇ ਤਾਂ ਉਹ ਵੀ ਨੁਕਸਾਨ ਕਰਦੀਆਂ ਚੀਜ਼ਾਂ, ਨੁਕਸਾਨ ਇਹ ਹੋਰ ਕੁਝ ਨਹੀਂ ਕਰੂ, ਬਸ ਇੰਨਾ ਕਿ ਕਿਉਂਕਿ ਗਰਮ ਹੈ ਤਾਂ ਹੋ ਸਕਦਾ ਤੁਹਾਨੂੰ ਗਰਮੈਸ਼ ਵੱਧ ਸਕਦੀ ਹੈ ਇਹਦੇ ਨਾਲ, ਸੋ ਇਸ ਕਰਕੇ ਹਿਸਾਬ ਨਾਲ ਲੈਣਾ। ਤੇ ਜੇ ਆਪਾਂ ਇਹ ਥੋੜਾ ਥੋੜਾ ਲਵਾਂਗੇ ਨਾ ਰੋਜ਼, ਫਿਰ ਸਾਨੂੰ ਇਹ ਗਰਮੈਸ਼ ਵੀ ਨਹੀਂ ਕਰਦਾ। ਜੇ ਇੱਕ ਚਮਚ ਆਪਾਂ ਲਵਾਂਗੇ ਤਾਂ ਗਰਮੈਸ਼ ਵੀ ਨਹੀਂ ਕਰਦਾ, ਲੇਕਿਨ ਜੇ ਲੋੜ ਤੋਂ ਜ਼ਿਆਦਾ ਲਵਾਂਗੇ ਤਾਂ ਫਿਰ ਆਪਾਂ ਨੂੰ ਇਹ ਪ੍ਰੋਬਲਮ ਹੋ ਸਕਦੀ ਹੈ, ਫਿਰ ਉਹਦੇ ਨਾਲ ਆਪਾਂ ਨੂੰ ਭੁੱਖ ਲੱਗਣੋਂ ਹਟ ਜੂਗੀ। ਸੋ ਇਹ ਗੱਲ ਦਾ ਤੁਸੀਂ ਧਿਆਨ ਰੱਖਣਾ ਗਾ, ਠੀਕ ਹੈ। ਜਿਵੇਂ ਇੰਨਾ ਕੁ ਸੱਕ ਲੈ ਲਓ ਤੁਸੀਂ ਥੋੜਾ ਜਿਹਾ, ਉਹਨੂੰ ਪਾਣੀ 'ਚ ਉਬਾਲ ਲਓ, ਚੰਗੀ ਤਰ੍ਹਾਂ ਕਾੜ ਲਓ, ਇੱਕ ਗਲਾਸ ਪਾਣੀ ਪਾ ਲਓ, ਉਹਦੇ ਵਿੱਚ ਸਿੱਟ ਲਓ ਉਹਨੂੰ, ਵੀ ਇੰਨਾ ਕੁ ਅੰਦਾਜ਼ਾ ਹੋਵੇ ਵੀ ਇੱਕ ਚਮਚ ਬਣ ਜੂਗਾ ਪਾਊਡਰ, ਉਨਾ ਕੁ ਹੀ ਤੁਸੀਂ ਉਹ ਸੱਕ ਲੈਣਾ, ਫਿਰ ਉਹਨੂੰ ਪੀ ਲੈਣਾ, ਠੀਕ ਹੈ। ਜੇ ਤਾਂ ਤੁਸੀਂ ਇੱਕ ਚਮਚ ਲੈਂਦੇ ਹੋਗੇ ਹਨਾ, ਫਿਰ ਤਾਂ ਤੁਸੀਂ ਇਹਨੂੰ ਚਾਹੇ ਰੋਜ਼ ਵੀ ਪੀ ਸਕਦੇ ਹੋ, ਇਹ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਪਰ ਪਰਹੇਜ਼ ਨਾਲ, ਐ ਨਹੀਂ ਹੈਗਾ ਵੀ ਓਵਰਲੋਡ ਲੈਣਾਗਾ। ਤੇ ਬਹੁਤ ਹੀ ਵਧੀਆ ਚੀਜ਼ ਆ, ਤੁਸੀਂ ਪੀ ਕੇ ਦੇਖਿਓ। ਮੈਂ ਦੋ ਵਾਰੀ ਪੀਤਾ ਤੇ ਦੋ ਵਾਰੀ ਦੇ ਵਿੱਚ ਹੀ ਨਾ ਮੇਰੇ ਸਰੀਰ ਦੇ ਵਿੱਚ ਮੈਨੂੰ ਮਤਲਬ ਕਿ ਇੰਨੀ ਕੁ ਐਨਰਜੀ ਫੀਲ ਹੋਣ ਲੱਗ ਗਈ, ਸਾਰੀ ਥਕਾਵਟ ਸੁਸਤੀ ਬਿਲਕੁਲ ਖਤਮ ਹੋ ਗਈ ਸਿਰਫ ਦੋ ਦਿਨ ਪੀਣ ਨਾਲ। ਮੈਨੂੰ ਖੁਦ ਨੂੰ, ਮੈਂ ਅੱਜ ਮੰਮੀ ਨੂੰ ਵੀ ਕਹਿ ਰਹੀ ਸੀ, ਮੈਂ ਕਿਹਾ ਮੈਂ ਖੁਦ ਸੋਚਾਂ ਵੀ ਮੇਰੇ 'ਚ ਇੰਨੀ ਐਨਰਜੀ ਕਿੱਥੋਂ ਆ ਗਈ, ਮੈਨੂੰ ਹੁਣ ਥਕਾਵਟ ਹੀ ਨਹੀਂ ਹੋ ਰਹੀ, ਮੈਂ ਇੰਨਾ ਇੰਨਾ ਕੰਮ ਕਰਦੀ ਫਿਰਦੀ ਆ, ਲੱਗੀ ਰਹਿੰਦੀ ਆ। ਮੈਂ ਬਾਅਦ 'ਚ ਵੀ ਹੁਣ ਮੈਂ ਥੋੜ੍ਹੀਆਂ ਬਹੁਤੀਆਂ ਸਬਜ਼ੀਆਂ ਆਪਾਂ ਬੀਜੀਆਂ, ਉਹ ਵੀ ਲੱਗੇ ਰਹਿਣਾ, ਇੱਧਰ ਦੇ ਵੀ ਕੰਮ ਕਰਨਾ, ਥਕਾਵਟ ਬਿਲਕੁਲ ਨਹੀਂ ਹੋ ਰਹੀ ਸੀ। ਫੇਰ ਸਮਝ ਆਇਆ ਵੀ ਉਹ ਇਹਦੀ ਹੀ ਕਰਾਮਾਤ ਹੈ। ਸੋ ਤੁਸੀਂ ਵੀ ਇਹਨੂੰ ਜ਼ਰੂਰ ਪੀ ਕੇ ਦੇਖਿਓ, ਬਹੁਤ ਵਧੀਆ ਚੀਜ਼ ਹੈ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।